ਲੈ ਵੀ ਭਲਵਾਨੋ, ਗੱਲ ਹੋ ਗਈ ਮਿੱਤਰੋ ਵੀ ਇੱਧਰ ਦੂਜਾ ਕੈਮਰਾ ਚਲਾਉਂਦੇ ਆਪਾਂ, ਖੜ ਜਾ, ਇੱਧਰੋਂ ਨਹੀਂ ਕੋਈ ਦੀਂਹਦਾ। ਆ AC Cabin ਲਵਾਏ ਨੇ ਆਪਾਂ ਨੂੰ ਤਕਰੀਬਨ ਹੋ ਹੀ ਗਏ ਦੋ ਕੁ ਮਹੀਨੇ ਤੇ ਸਾਰਾ ਕੁਝ ਸੈੱਟ ਆ, ਕੂਲਿੰਗ ਕਾਲਿੰਗ ਦੀ ਤਾਂ ਕੋਈ ਸਮੱਸਿਆ ਨਹੀਂ ਭੋਰਾ ਵੀ। ਪਰ ਪਿੱਛੇ ਥੋੜੇ ਦਿਨਾਂ ਦੀ ਨਾ ਇਹ 'ਚ ਮਿੱਟੀ ਆਉਣ ਲੱਗ ਪਈ ਆ, ਸਮਝ ਨਹੀਂ ਆਉਂਦੀ ਸੀ ਵੀ ਪਹਿਲਾਂ ਨਹੀਂ ਕਦੇ ਮਿੱਟੀ ਆਈ ਵੀ ਕਿੱਥੋਂ ਮਿੱਟੀ ਆਉਣ ਲੱਗ ਪਈ ਆ। ਆਹ ਜਿਹੜੇ ਇਹਦੇ ਬਲੋਰ ਜਿਹੇ ਆ ਨਾ ਸਾਰੇ, ਆਹਾ ਆਵੇ ਇੱਥੇ ਵੀ ਮਿੱਟੀ ਆ ਗਈ ਆਵੇ, ਇਹ ਨਹੀਂ ਆਵੇ, ਆਹ ਵਾਹਵਾ ਸਮੱਸਿਆ ਆਈ ਆ। ਇਹ ਪਹਿਲਾਂ ਪਹਿਲਾਂ ਜਮਾਂ ਨਹੀਂ ਆਉਂਦੀ ਸੀ, ਥੋੜੇ ਦਿਨ ਤਾਂ ਵਾਧੂ ਮਿੱਟੀ ਉੱਡਦੀ ਰਹੀ ਆ। ਤੇ ਆਵੇ ਆਹ ਮਿੱਟੀ ਹੈ, ਇਹ ਆਪਾਂ ਨੂੰ ਹੁਣ ਪਰੇਸ਼ਾਨ ਕਰਦੀ ਪਈ ਆ, ਕਿਉਂ ਜਦੋਂ ਟਰੈਕਟਰ ਚੱਲਦਾ ਹੌਲੀ ਹੌਲੀ ਆਹ ਜਿਹੜਾ ਸਾਰਾ ਥਾਂ ਨਾ ਇੱਥੇ ਹੀ ਮਿੱਟੀ ਆ ਜਾਂਦੀ ਹੈ। ਇਸ ਮਿੱਟੀ ਦਾ ਆਪਾਂ ਹੁਣ ਹੱਲ ਕਰਨ ਲੱਗੇ ਆ, ਉਹ ਦੱਸਦਾ ਤੁਹਾਨੂੰ ਕੀ ਹੱਲ ਆ। ਪਹਿਲਾਂ ਆਹ ਸੁਣ ਲਈਏ ਗੱਡੀ ਵਾਲਾ ਕੌਣ ਹੈ। ਇਹ ਮਿੱਟੀ ਇਕੱਲੀ ਇੱਥੇ ਹੀ ਨਹੀਂ, ਆਹ ਜਿਹੜੇ ਆਪਣੇ ਮਗਰਾਣਾ ਤੇ ਲੱਗੇ ਆ ਭੂਰੇ ਜਿਹੇ ਸਾਰੇ ਆਵੇ, ਇੱਥੇ ਵੀ ਹੌਲੀ ਹੌਲੀ ਜੰਮ ਜੁੰਮ ਜੇ ਗਈ ਆ। ਹਜੇ ਤਾਂ ਆਪਣੇ ਕੋਲੇ ਵੈਕਿਊਮ ਕਲੀਨਰ ਜਿਹਾ ਹੈਗਾ, ਉਹਦੇ ਨਾਲ ਸਾਫ਼ ਸੂਫ ਕਰਦੇ ਰਹਿੰਦੇ ਆ। ਆਵੇ ਨਾ ਆਹ ਮਿੱਟੀ ਨਾ ਆਉਣੀ ਨਹੀਂ ਚਾਹੀਦੀ ਬਿਲਕੁਲ ਵੀ, ਤੇ ਪਹਿਲਾਂ ਆਉਂਦੀ ਵੀ ਨਹੀਂ ਸੀ। ਹੁਣ ਸ਼ਾਇਦ ਜਿਵੇਂ ਆਹ ਰਬੜ ਦਾ ਕੋਈ ਜੋੜ ਆ, ਇੱਥੇ ਕੋਈ ਕਮੀ ਜਿਹੀ ਰਹਿ ਗਈ ਲੱਗਦਾ। ਤੇ ਚਲੋ ਇਹ ਤਾਂ ਜਿਹੜੀ ਸਮੱਸਿਆ ਹੈਗੀ ਹੈਗੀ ਆ। ਹੁਣ ਹੱਲ ਇਹਦਾ ਆਪਾਂ ਜਦੋਂ ਆਪਾਂ AC Cabin ਲਵਾਇਆ, ਉਹ ਬਾਈ ਨਾਲ ਗੱਲ ਕੀਤੀ ਸੀਗੀ, ਉਹ ਕਹਿੰਦਾ ਬਾਈ ਜੀ ਜਿਹੜੇ ਇੱਥੇ ਨਾ ਤੇ ਇੱਕ ਡੰਡੇ ਜਿਹੇ ਲੱਗੇ ਹੁੰਦੇ ਆ ਪਹਿਲਾਂ ਵੀ, ਉਹ ਡੰਡੇ ਆਪਾਂ ਖੋਲ੍ਹਤੇ ਸੀ, ਉਹਨੇ ਉਹਨੇ ਖੋਲ੍ਹਤੇ ਸੀਗੇ। ਉਹਨਾਂ ਦਾ ਇਹਦੇ ਵਿੱਚ ਨਾ ਨਾਲ ਅੰਦਰ ਲੱਗੀਆਂ ਸੀ ਆ ਪਲੇਟਾਂ, ਆਹ ਥਾਂ ਖਾਲੀ ਸੀਗਾ, ਆਹ ਆਪਾਂ ਪਲੇਟਾਂ ਲਾ ਕੇ ਬੰਦ ਕਰਤਾ ਵੀ ਅੰਦਰ ਮਿੱਟੀ ਨਾ ਜਾਵੇ। ਆਹ ਜਿਵੇਂ ਇੱਕ ਸਾਲ ਲਾਈ ਤੇ ਨਟ ਨਹੀਂ ਲੱਗਾ, ਇਵੇਂ ਸੇਮ ਹੀ ਉਹ ਦੂਜੇ ਪਾਸੇ ਆ, ਇੱਧਰਲੇ ਪਾਸੇ ਵੀ ਹੈਗੀ ਪਲੇਟ ਆਵੇ।
ਉਹ ਵੇ ਓਏ ਮੋਰਾ ਕਿੱਡਾ ਵੱਡਾ, ਮੋਰਾ ਕਿੱਡਾ ਵੱਡਾ ਵੇ।
ਹੈ ਕੀ ਹੈ ਨਾ?
ਆਵੇ ਥਾਂ ਵਾਵਾ ਖੁੱਲਾ ਮੋਰੇ ਮੋਰੇ ਦਾ ਇਹ ਨਹੀਂ ਉਹ ਸਾਹਮਣੇ ਥਾਂ
ਹਾਂ, ਜਿਵੇਂ ਆਹ ਆ ਗਈ ਇੱਕ ਆ ਆਵੇ ਆਵੇ ਜਿਹੜਾ ਆਹ ਮੋਰਾ ਹੈ ਨਾ, ਜਿੱਥੋਂ ਦੀ ਆਹ ਪੈਪ ਜਾਂਦਾ ਅੰਦਰ ਕੋਈ, ਆਵੇ ਆਵੇ ਆਹ ਨੁਕਸ ਪੈ ਗਿਆ ਆਪਣਾ ਇਹ।
ਇਥੋਂ ਕਰਨਾ ਪੈਣਾ।
ਹਾਂ, ਇੱਥੇ ਆਪਾਂ ਫੋਮ ਜੀ ਭਰ ਦਿੰਨੇ ਸਾਰੀ, ਇਹਨੂੰ ਨਾ ਅੰਦਰ ਸੈੱਟ ਕਰ ਲਓ। ਉਹ ਬਾਈ ਨਾਲ ਗੱਲ ਕੀਤੀ ਸੀ ਜਿਹੜੀ ਮਿਸਤਰੀ ਨਾਲ, ਉਹਨੇ ਦੱਸਿਆ ਸੀ, ਉਹ ਕਹਿੰਦਾ ਬਾਈ ਇੱਥੇ ਤੁਸੀਂ ਇੱਕ ਆਹ ਸਪਰੇਅ ਆਉਂਦੀ ਆ, ਫੋਮ ਸਪਰੇਅ ਕਹਿੰਦੇ ਇਹਨੂੰ, ਪੀ ਯੂ ਫੋਮ ਇੰਸੂਲੇਸ਼ਨ, ਇਹ ਸਪਰੇਅ ਤੁਸੀਂ ਇਹਦਾ ਮਾਰ ਦਿਓ ਸਾਰੇ ਤੇ ਇਹਦੇ ਨਾਲ ਸਾਰਾ ਕੁਝ ਸੈੱਟ ਹੋ ਜਾਊਗਾ ਕੰਮ।
ਹੂੰ
ਹੁਣ ਆਪਾਂ ਇਹ ਲਿਆਂਦੀ ਆ ਤਲਵੰਡੀਓਂ ਜਾ ਕੇ, ਆਈ ਤਾਂ ਸਸਤ ਕੋਈ ਆ, ਸਾਢੇ ਕੁ ਚਾਰ ਸੌ ਦੀ ਕੋਈ ਆ। ਤੇ ਇੱਕ ਇਹ ਬੋਤਲ, ਇਹ ਸਪਰੇਅ ਦੀ ਵੀ ਇਹ ਸਮੱਸਿਆ, ਉਹ ਦੁਕਾਨ ਵਾਲਾ ਕਹਿੰਦਾ ਬਾਈ ਵਰਤ ਲਿਓ, ਦੋ ਚਾਰ ਦਿਨਾਂ ਬਾਅਦ ਇਹ ਖਤਮ ਹੋ ਜਾਣੀ ਹੈ। ਹੁਣ ਬੋਤਲ ਜੀ ਜ਼ਿਆਦਾ ਵੱਡੀ ਆ, ਬਾਕੀ ਵੇਖਦੇ ਆ। ਪਹਿਲਾਂ ਦਵਿੰਦਰ ਆ ਜਿਹੜੀ ਤੇਰੀ ਪਾਈ ਆ ਨਾ ਉਹਨੇ ਫੋਮ ਜੀ ਵਿੱਚ, ਉਹਨੂੰ ਜਮਾਂ ਸੈੱਟ ਕਰ ਲੈ ਖਿੱਚ ਕੇ, ਜਿਹੜਾ ਵੱਡਾ ਸਾਰਾ ਮੋਰਾ ਜਿਹਾ ਨਾ ਉਹਨੂੰ ਬੰਦ ਕਰਕੇ ਤੇ ਫਿਰ ਉਹਦੇ ਉੱਤੇ ਆਪਾਂ ਸਪਰੇਅ ਮਾਰ ਕੇ ਉਹਨੂੰ ਲੌਕ ਹੀ ਲਾ ਦਾਂਗੇ ਸਵਾਰ ਕੇ ਬਸ, ਠੀਕ ਆ।
ਹੂੰ ਇਹ ਇਹਦੇ ਹੋਰ ਕੁਝ ਦੇਣਾ ਪੈਣਾ ਮਾੜਾ ਜਿਹਾ ਵਿੱਚ ਕੁਛ।
ਇਹ ਵਿਖਾ ਖਾਂ ਇੱਥੇ ਕੀ ਆ, ਕੋਈ ਲਿਆ ਕੋਈ ਚੀਜ਼
ਮੈਂ ਫੋਨ ਵਰਗਾ ਲਿਆਉਣ ਮਾੜਾ ਜਿਹਾ ਪਾ।
ਫਾਰਮ ਜੀ ਕੋਈ ਲਿਆ ਲੱਭ ਕੇ। ਆਹ ਵੀ ਸਮੱਸਿਆ ਲੱਭ ਗਈ ਆਪਾਂ ਨੂੰ, ਆਪਾਂ ਪਹਿਲਾਂ ਗੌਰ ਨਹੀਂ ਕੀਤੀ ਇਹਦੀ। ਆਹ ਨਾ ਜਿਹੜਾ ਇੱਥੇ ਹੈਗਾ ਆ ਪਿਆ, ਆ ਇੰਨਾ ਮੋਰਾ ਜਿਹੜਾ ਬਣ ਗਿਆ ਇੱਥੇ, ਉਹਨੇ ਆ ਪਾਈ ਤਾਂ ਸੀਗੀ, ਆਹ ਆਹ ਹਿੱਲ ਹੁੱਲ ਗਈ ਕਹਿ ਲਾ ਜਾਂ ਨਿਕਲ ਗਈ ਕਹਿ ਲਓ, ਜਾਂ ਚੂਹਾ ਵੀ, ਚੂਹਾ ਤਾਂ ਯਾਰ ਵੇਖਿਆ ਤਾਂ ਨਹੀਂ ਕਿਤੇ ਚੂਹਾ।
ਚੂਹੇ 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 ਨੇ ਵੜਦੇ ਹੋਣੀ ਆ।
ਖੈਰ ਇਹ ਇੱਥੋਂ ਕੋਈ ਜ਼ਿਆਦਾ ਜਾਂਦੀ ਆਪਣੀ। ਬਾਕੀ ਕੈਬਨ ਬਹੁਤ ਵਧੀਆ, ਕੋਈ ਸਮੱਸਿਆ ਨਹੀਂ, ਕੋਈ ਖੜਕਾ ਨਹੀਂ ਕਰਦਾ, ਕੋਈ ਵਾਈਬ੍ਰੇਸ਼ਨ ਨਹੀਂ ਕਰਦਾ ਭੋਰਾ ਵੀ, ਨਾ ਕੋਈ ਕੂਲਿੰਗ ਦੀ ਸਮੱਸਿਆ ਹੈ। ਇਹਦਾ ਸਿਸਟਮ ਵਧੀਆ ਹੈ, ਜਿਵੇਂ ਆਪਾਂ ਟੈਂਪਰੇਚਰ ਉਹਨਾਂ ਨਾਰਮਲ ਹੋ ਜਾਂਦਾ ਜਦੋਂ ਆਟੋ ਕੱਟ ਕਰ ਜਾਂਦਾ ਵਧੀਆ, ਉਹ ਸਾਰਾ ਕੁਝ ਸੈੱਟ ਆ, ਉਹਦੀ ਕੋਈ ਸਮੱਸਿਆ ਨਹੀਂ ਭੋਰਾ ਵੀ। ਬਸ ਆਹ ਇੱਕ ਮਿੱਟੀ ਦੀ ਸਮੱਸਿਆ ਆ ਰਹੀ ਸੀ, ਅਸੀਂ ਚਾਰ ਚੁਫੇਰੇ ਨਾ ਚੈੱਕ ਵੀ ਕੀਤਾ ਹੁਣ ਜਦੋਂ ਧੋਤੇ ਸੀ, ਕਿਤੋਂ ਕੋਈ ਪਾਣੀ ਦਾ ਤੌਂਕਾ ਨਹੀਂ ਕਿਤੇ ਗਿਆ। ਇਹਦਾ ਮਤਲਬ ਇਹ ਸਾਰਾ ਕੁਛ ਤਾਂ ਸੈੱਟ ਹੀ ਆ। ਜੇ ਸਮੱਸਿਆ ਹੈਗੀ ਤਾਂ ਫਿਰ ਇੰਨੇ ਸੰਨ 'ਚ ਹੀ ਹੈ। ਇਹਦਾ ਆਪਾਂ ਹੁਣ ਹੱਲ ਕਰ ਦਿੰਨੇ ਆ, ਫਿਰ ਆਪਾਂ ਇੱਕ ਦੋ ਦਿਨਾਂ ਤੱਕ ਦੁਬਾਰਾ ਪੈੜੀ ਵਾਹੁਣੀ ਆ। ਹੁਣ ਹੱਲ ਕਰਕੇ ਵਾਹ ਕੇ ਦੇਖਾਂਗੇ ਵੀ ਹੱਲ ਹੋ ਗਿਆ ਕਿ ਨਹੀਂ ਹੋ ਗਿਆ। ਤੇ ਟਾਇਰ ਵੀ ਇਹਦੇ ਘਸ ਗਏ ਆ ਬਿਲਕੁਲ, ਇਹ ਟਾਇਰ ਵੀ ਪਾਉਣੇ ਪੈਣੇ ਆ, ਇਹ ਵੀ ਪਾਉਣੇ ਆ। ਬਸ ਕਿਰਾਂ ਝੋਨਾ ਲਾ ਲਗੇ, ਇਹ ਤੋਂ ਬਾਅਦ ਪਤਾ ਕਰਾਂਗੇ, ਕਿਉਂਕਿ ਇਹਦਾ ਜਿਹੜਾ ਸਾਈਜ਼ ਆ ਨਾ ਬਾਰਾਂ ਚਾਰ ਚੌਵੀ ਆ, ਥੋੜ੍ਹੇ ਜਿਹੇ ਔਖੇ ਮਿਲਦੀ ਟਾਇਰ, ਨੇੜੋਂ ਨਹੀਂ ਮਿਲਣੇ ਆਪਣੇ, ਦੂਰੋਂ ਮਿਲਣਗੇ।
ਮੈਂ ਸੈਟਾ ਵੇਖਿਆ ਹੁਣ।
ਇਹ ਲੱਭਾਂਗੇ। ਲਾਤਾ ਕੁਛ?
ਹਾਂ, ਉਹ ਲਾਇਆ ਫੋਨ ਜੀ।
ਕਿਹੜੀ ਫਾਰਮ ਲਾਈ ਦਿਖਾ ਖਾਂ।
ਉਹ ਚਿੱਟੀ ਜੀ ਆ।
ਹਾਂ, ਹੁਣ ਆਹ ਵੱਡਾ ਮੇਨ ਮੋਰਾ ਜਿਹਾ ਬੰਦ ਹੋ ਗਿਆ। ਹੁਣ ਇੱਕ ਤਾਂ ਇਹ ਨਿਗਾਹ 'ਚ ਕਰ ਲਾ ਦਵਿੰਦਰ ਵੀ ਇਹ ਚੀਜ਼ ਹੋ ਗਈ। ਇੱਕ ਤਾਂ ਜਿਹੜੀ ਆਹ ਆਹ ਪੱਤੀ ਲੱਗੀ ਨਾ ਆਪਣੇ ਆਹ ਸਾਰੀ, ਇਸ ਪੱਤੀ ਦੀ ਆਹ ਜਿਹੜਾ ਜੋੜ ਆ, ਆਹ ਨਟ ਦੇ ਕੋਲ ਜੋੜ ਆ ਦੇ ਆਸੇ ਪਾਸੇ ਸਪਰੇਅ ਦੀਆਂ ਮਾਰ ਦੇਣੀ ਆਪਾਂ ਇੱਥੇ ਵੀ ਆਹ ਪੱਤੀ ਦੇ ਵਿੱਚ ਦੀ ਵਿੱਥ ਹੋਊਗੀ ਨਾ।
ਵੇਖੀਏ ਮਾਰ ਕੇ।
ਹਾਂ ਮਾਰ ਦੇ, ਲਿਆ ਖੋਲ ਕਰਾਂ, ਚਾਲੂ ਕਰ ਲਾ। ਕਿਵੇਂ ਕੋਈ ਲੋਕ ਲੂਕ ਲੱਗਾ ਨੂੰ ਕੁਛ ਕੀ ਆ ਹੈ, ਇਹ ਵੀ ਸਵਾਲ ਬਣ ਗਿਆ ਹੁਣ ਲੱਗ ਆਹ ਤੇਰੀ। ਚੱਲ ਪਹਿਲਾਂ ਉਸੇ ਮੋਰੇ ਜੇ ਕੋਲ ਹੀ ਵੇਖ ਮਾਰ ਕੇ ਕੀ ਬਣਦਾ ਵੇਖੀਏ ਕਿਹੜਾ। ਮੈਂ ਸਿੱਧੀ ਕਰਕੇ ਬੋਤਲ ਕਿਉਂ ਮੈਂ ਜਾਂਦੀ ਨਹੀਂ।
ਓਏ ਚੱਲ ਪਈ, ਚੱਲ ਪਈ, ਆਪ ਹੀ ਚੱਲ ਪਈ ਇਹ ਤਾਂ।
ਚੱਲ ਵੀ ਚੱਲ ਵੀ, ਬਸ ਤੂੰ ਲਾ ਦੇ ਹੁਣ ਇਹ ਆਪੇ ਆਪੇ ਇਹਨੇ ਪੱਥਰ ਹੀ ਬਣ ਜਾਣਾ। ਉਹ ਕਹਿੰਦੇ ਸੀਗੇ ਐ ਲਾ ਦੇ ਸਾਰੇ ਪੱਤੀ ਦੇ ਆਸੇ ਪਾਸੇ ਕਰਕੇ ਨਾ। ਹੂੰ ਇਹ ਪੱਕ ਨੱਪੀ ਗਈ ਤੇਰੀ ਬੋਤਲ ਟੇਢੀ ਥੱਲੇ ਨੂੰ ਕਰਕੇ, ਬੋਤਲ ਥੱਲੇ ਨੂੰ ਮੇਰਾ ਮਤ।
ਨਹੀਂ, ਐ ਨਿਕਲਣੀ ਬਈ, ਟੇਢੀ ਨਿਕਲਣੀ ਆ।
ਅੱਛਾ ਚੱਲ ਲਾ ਦੇ ਫਿਰ ਜਿੱਦਾਂ ਵਾਦਾ ਹਿੰਮਤ ਨਾਲ, ਹੱਥ ਉੱਤੇ ਨਾ ਘਸਾ ਦੇ।
ਹਾਂ।
ਜਿੱਥੇ ਕਿਰਾ ਲੱਗ ਲੁੱਗ ਗਈ ਨਾ ਫੇਰ ਨਹੀਂ ਆਦੇ ਪੱਟੀ ਦੀ, ਫੇਰ ਤਾਂ ਰਗੜ ਰਗੜ ਲਾਉਣੀ ਪੈਂਦੀ ਹੈ। ਹੁਣ ਬੰਦ ਹੀ ਨਹੀਂ ਹੁੰਦੀ, ਇਹ ਮੁੱਕ ਕੇ ਬੰਦ ਹੋਊਗੀ ਹੁਣ, ਖੜਦੀ ਕਿਉਂ ਨਹੀਂ ਇਹ? ਇਹ ਜਿਹੜੀ ਹੈ ਫਾਰਮ ਜੀ ਖੜ ਨਹੀਂ ਰਹੀ, ਸਾਨੂੰ ਹਜੇ ਕਿਸੇ ਦਾ ਪੂਰਾ ਪਤਾ ਲੱਗਾ ਨਹੀਂ ਚੱਲਣ ਚਲਾਉਣ ਦਾ ਵੀ ਕਿਵੇਂ ਹੈ। ਓਏ नहीं, गाड़ी को कुछ नहीं हुआ भैया, वो थोड़ा सा मिट्टी आ रहा था, उसका हल करते हैं। सामान लिया था मंडी से तुम लोगों ने? ठीक है ठीक है।
गैस बन जाता है ना, गैस्ट्रिक कट जाए।
पाँच छः हजार के सामान आ गया।
वो थोड़ा विथ है ना, यहाँ से वो, चला जाता है मिट्टी। ਲੈ ਵੀ ਇਹ ਸਪਰੇਅ ਜੀ ਬੜੀ ਗੰਦੀ ਚੀਜ਼ ਆ, ਹੱਥ ਨੂੰ ਲੱਗ ਗਈ ਸੀਗੀ ਤੇ ਇਹਦਾ ਫੈਵੀਕਵਿਕ ਵਾਲਾ ਕੰਮ ਜਿਹਾ ਹੀ ਹੈ ਇਹਦਾ ਵੀ, ਲੈਂਦੇ ਨਹੀਂ ਨਾਲੋਂ ਛੇਤੀ ਕਿਤੇ। ਆ ਹੁਣ ਲੱਗੀ ਜਾਂਦੀ ਹੈ, ਬਸ ਪੰਜਾਂ ਸੱਤਾਂ ਮਿੰਟਾਂ ਬਾਅਦ ਹੀ ਇਹ ਜੰਮ ਜਾਂਦੀ ਹੈ।
ਆਪਾਂ ਨਾ ਦਵਿੰਦਰ ਇੱਥੇ ਲਾ ਕੇ ਇਸ ਤੋਂ ਬਾਅਦ ਹੋਰ ਵੀ ਕੋਈ ਪੁਆਇੰਟ ਨਿੱਕੇ ਨਿੱਕੇ ਕੋਈ ਹੋਏ ਨਾ ਤੇ ਆਪਾਂ ਉਹਦੀ ਗੌਰ ਕਰਨੀ ਆ। ਆਹ ਜਿਹੜੀ ਪਲੇਟ ਜਿਹੀ ਲੱਗੀ ਸੀ ਆ ਵੀ ਇੱਥੇ ਆਸੇ-ਪਾਸੇ ਲਾਤੀ ਆ ਫੋਮ। ਹੋਰ ਕੋਈ ਥਾਂ ਵੇਖਦੇ ਨਿੱਕੇ ਮੋਟੇ ਹੋਏ ਤਾਂ ਉੱਥੇ ਵੀ ਲਾਉਂਦੇ ਆ। ਫੇਰ ਆਪਾਂ ਇਹਨੂੰ ਚਲਾ ਕੇ ਚੈੱਕ ਕਰਾਂਗੇ ਵੀ ਕੀ ਕਹਿੰਦਾ ਇਹ। ਲੈ ਵੀ ਜਿੱਥੇ ਜਿੱਥੇ ਲੱਗਦਾ ਸੀ ਆਪਾਂ ਨੂੰ ਉੱਥੇ ਉੱਥੇ ਫੋਮ ਜੀ ਲਾਤੀ ਆਪਾਂ। ਹਾਂ, ਹਲਾ ਬਣ ਗਈ, ਪੱਥਰੀ ਬਣ ਗਈ ਹੈ, ਫੈਵੀਕੋਲ ਵਰਗੀ ਚੀਜ਼ ਆ ਬਈ।
ਫੈਵੀਕੋਲ ਹੀ ਹੋ ਗਿਆ ਭੈਣ ਦਾ।
ਲੈ ਲੰਮੀ ਰਬੜ ਜੀ ਬਣ ਗਈ, ਰਬੜ ਦੀ ਟੁੱਟਦੀ ਨਹੀਂ ਗੀ।
ਹੂੰ।
ਚਲੋ ਕੋਈ ਗੱਲ ਨਹੀਂ, ਉੱਥੇ ਤਾਂ ਲਾਤਾ। ਹੁਣ ਆਪਣੀ ਨਾ ਨਿੱਕੇ ਨਿੱਕੇ ਪੁਆਇੰਟ ਜੇ ਆਪਾਂ ਇੱਕ ਦੋ ਹੋਰ ਨੋਟ ਕੀਤੇ ਆ, ਉਹ ਹੈਗੇ ਆਹ ਆਹ ਜਿਵੇਂ ਆਪਣੇ ਲੈਫਟ ਵਾਲੇ ਲੀਵਰ ਆ ਨਾ, ਇਹ ਵੀ ਥੱਲਿਓਂ ਸਿੱਧੀ ਵਿੱਥ ਹੈਗੀ ਆ, ਉਹ ਥੱਲੇ ਤੱਕ ਜਾਂਦੀ ਥੋੜੀ ਜੀ। ਇੱਥੇ ਵੀ ਇੱਕ ਸਮੱਸਿਆ ਹੈਗੀ ਆ, ਇਹਦਾ ਵੀ ਨਿਉਂਦਾ ਜਿਹਾ ਲਾਵਾਂਗੇ ਆਪਾਂ, ਜਿਹਦੇ ਨਾਲ ਲੀਵਰ ਵੀ ਆਪਣੇ ਹਿਲਦੇ ਰਹਿਣਗੇ ਤੇ ਮਿੱਟੀ ਦਾ ਵੀ ਹੱਲ ਹੋ ਜਾਊਗਾ। ਬਾਕੀ ਮੋਟਾ ਮੋਟਾ ਤਾਂ ਹੋ ਗਿਆ। ਇੱਕ ਆਹ ਜਿਹੜੇ ਪੈਪ ਦਿੱਤੇ ਨਾ ਬਾਈ ਨੇ, ਹੋਈ ਜਿੰਦਰ ਪਾਸੇ ਮਾੜਾ ਜਿਹਾ, ਜਦੋਂ ਉਹਨੂੰ ਦੱਸਿਆ ਸੀ ਮਿਸਤਰੀ ਨੂੰ ਵੀ ਬਲੋਰ ਵਿੱਚ ਦੀ ਹਵਾ ਮਿੱਟੀ ਆਉਂਦੀ, ਤਾਂ ਉਹ ਕਹਿੰਦਾ ਵੀ ਜਿਹੜੇ ਆਹ ਪੈਪ ਲੱਗੇ ਆ, ਆਹ ਜਾਂਦੇ ਏਸੀ ਵਾਲੇ ਪੈਪ, ਉਹਨਾਂ ਦਾ ਜਿਹੜੀ ਆਹ ਵਿੱਥਾਂ ਨਾ ਬੰਦ ਕਰ ਦਿਓ ਆਹ ਚੀਜ਼ਾਂ ਲਾ ਕੇ, ਇੱਥੋਂ ਦੀ ਮਿੱਟੀ ਖਿੱਚਦੇ ਤੇ ਉੱਪਰ ਬਲੋਰ ਵਿੱਚ ਦੀ ਫਿਰ ਆਪਾਂ ਦੇ ਪੈਂਦੀ ਆ ਦੋਨੇ ਪਾਸੇ। ਇਹ ਆਪਾਂ ਇਹ ਵੀ ਬੰਦ ਕਰ ਦਿੰਦੇ ਆ, ਸਵਾਰ ਕੇ ਦੰਦਰਾ ਕਰਦੇ ਬੰਦ ਇਹਨੂੰ ਵੀ ਚੰਗਾ। ਤੇ ਬਾਕੀ ਤਾਂ ਤਕਰੀਬਨ ਸੈੱਟ ਹੀ ਹੋ ਗਿਆ, ਬਾਕੀ ਫੇਰ ਵੇਹਣੇ ਆਪਾਂ ਜੇ ਕੋਈ ਹੋਰ ਨੁਕਸ ਲੱਗਾ ਤਾਂ। ਆਹ ਜਿਹੜੀ ਬੋਤਲ ਜੀ ਦੋ ਚਾਰ ਦਿਨ ਕੰਮ ਕਰ, ਹਾਂ ਬੋਤਲ ਜੀ ਉਹ ਜਿਹੜੀ ਆ ਫੋਮ ਜੀ ਵਾਲੀ ਦੋ ਚਾਰ ਦਿਨ ਹੀ ਕੰਮ ਕਰੂਗੀ, ਮੁੜ ਕੇ ਖਰਾਬ ਹੋ ਜਾਣੀ ਆ।
ਚਲਾ ਕੇ ਚਲਾ ਕੇ ਪੈਲੀ ਵਾਹ ਕੇ ਪਤਾ ਲੱਗ ਜੂਗਾ।
ਤੇ ਆਪਾਂ ਕੱਲ ਨੂੰ ਹੀ ਪੈਲੀ ਵਾਲਾਂਗੇ, ਚਾਰ ਕਿੱਲੇ ਵਾਹ ਕੇ ਵੇਖਾਂਗੇ, ਜੇ ਕੋਈ ਮਿੱਟੀ ਆਈ ਤਾਂ ਫਿਰ ਆਪਾਂ ਨੁਕਸ ਲੱਭਾਂਗੇ, ਫੇਰ ਵੇਹਣੇ ਆ ਵੀ ਇਹਦਾ ਕੀ ਹੱਲ ਕਰਨਾ ਅੱਗੇ, ਜੇ ਦੁਬਾਰਾ ਵੀ ਆਏ ਹੋਇਆ ਤਾਂ।
ਉਹਨੂੰ ਵਰਤੇ ਨੂੰ। ਹੂੰ।
ਜੇ ਪਹਿਲੀ ਗੱਲ ਤਾਂ ਸੈੱਟ ਹੋ ਹੀ ਜਾਊਗਾ, ਕਿਉਂਕਿ ਉਹ ਸਾਹਮਣੇ ਬਾਹਲਾ ਵੱਡਾ ਮੋਰਾ ਆਇਆ ਸੀਗਾ ਇੱਥੇ, ਜਿਹੜਾ ਵਿਚਾਲੇ ਸੈਂਟਰ 'ਚ ਲੱਗਾ, ਇੱਥੇ ਮਿੱਟੀ ਬਾਹਲੀ ਜਾਂਦੀ, ਕਿਉਂਕਿ ਇਹਦਾ ਪੱਖਾ ਵੱਡਾ ਹੈ, ਇਹ ਹਵਾ ਮਾਰਦਾ ਜਿਹੜੀ ਪਛਾਣ ਨੂੰ ਸਾਰੇ ਹੀ ਫਿਰ ਉਹ ਮਿੱਟੀ ਧੱਕ ਦਿੰਦਾ।
ਬਹੁਤ ਥਾਂ ਦਾ।
ਇਹ ਸਮੱਸਿਆ ਸੀਗੀ। ਬਾਕੀ ਤਾਂ ਬਾਈ ਨੇ ਕੰਮ ਵੈਸੇ ਠੀਕ ਕੀਤਾ ਹੈ, ਐਵੇਂ ਜਿੱਥੇ ਕੋਈ ਲੋੜ ਸੀ ਸਾਰਿਆਂ ਨੇ ਬੰਦ ਬੁੰਦ ਕੀਤਾ ਵਾ ਪਹਿਲਾਂ ਹੀ। ਦਵਿੰਦਰ ਇੱਕ ਆ ਸਾਈਡਾਂ ਤੇ ਨਾ ਜਿਹੜੇ ਆਪਾਂ ਗੱਤੇ 'ਚ ਲਾ ਕੇ ਬੰਦ ਕੀਤੇ ਟੇਪ ਲਾ ਕੇ, ਇੱਥੇ ਵੀ ਹੱਲ ਕਰਨਾ ਆਪਾਂ ਕੋਈ ਵੇਖ ਕੇ, ਇੱਥੋਂ ਦੀ ਵੀ ਜਾਂਦੀ ਹੈ ਮਿੱਟੀ ਥੋੜੀ ਬਹੁਤੀ। ਬਾਕੀ ਜਿੰਨੇ ਰਿਪੋਰਟ ਚਲਾ ਕੇ ਵੇਖਦੇ ਆ। ਲੈ ਵੀ ਭਲਵਾਨੋ, ਜਿੱਥੇ ਜਿੱਥੇ ਆਪਾਂ ਨੂੰ ਸ਼ੱਕ ਜਿਹਾ ਸੀਗਾ, ਆਪਾਂ ਉਹ ਫੋਮ ਸਪਰੇਅ ਜੀ ਮਾਰ ਕੇ ਉਹ ਮਾੜੇ ਮੋਟੇ ਜਿਹੜੇ ਪੁਆਇੰਟ ਜੀ ਅਸੀਂ ਬੰਦ ਕਰਤੇ ਸੀਗੇ ਵੀ ਜਿਹਦੇ ਨਾਲ AC Cabin ਦੇ ਵਿੱਚ ਆਪਣੀ ਮਿੱਟੀ ਨਾ ਜਾਵੇ। ਜੋ ਮਿਸਤਰੀ ਨੇ ਆਪਾਂ ਨੂੰ ਕਿਹਾ ਸੀ ਉਹ ਕਰ ਲਿਆ। ਹੁਣ ਆਪਾਂ ਬਸ ਆਹ ਹਲ ਕਰ ਲੱਗੇ ਸਿੱਧੇ ਤੇ ਫੇਰ ਆਪਾਂ ਵੇਹਣੇ ਪੈਲੀ ਵਾਹ ਕੇ ਵੀ ਕੀ ਬਣਦਾ। ਹਾਂ ਤੂੰ ਆ ਸੱਟ ਮਾਰ ਇਧਰੋਂ, ਮੈਂ ਚੁੱਕਦਾ ਹਲ। ਆਹ ਵੀ ਗਾਂਹ ਨੂੰ ਕੰਮ ਕਰਨਾ ਇੱਕ, ਬਸ ਇਹਦੇ ਜੈਕ ਲਵਾ ਦੇਣੇ ਆ। ਇਹ ਥੋੜਾ ਜਿਹਾ ਕੰਮ ਨਾ ਟਾਈਮ ਲੱਗਦਾ ਇਹਦੇ ਤੇ। ਆਹ ਗੁੱਲੀ ਵੀ ਲੰਮੀ ਜ਼ਿਆਦੇ ਆ, ਛੋਟੀ ਕਰਾਉਣ ਵਾਲੀ ਆ। ਛੋਟੀਆਂ ਦੋ ਗੁੱਲੀਆਂ ਹੋਣ ਨਾ ਦਵਿੰਦਰ, ਸੌਖੀਆਂ ਪੈ ਜਾਣ।
ਜੈਕੀ ਲਵਾਵਾਂ ਇਦਾਂ ਨੂੰ ਯਾਰ, ਇਕੱਲੇ ਬੰਦੇ ਵਾਸਤੇ ਕੰਮ ਔਖਾ ਹੋ ਜਾਂਦਾ। ਜਿਹੜੀ ਆ ਰਾਡ ਜੀ ਹੈ ਨਾ ਜ਼ਿਆਦਾ ਲੰਮੀ ਆ, ਜਾਂ ਤੈਨੂੰ ਕੱਟ ਕੇ ਇੰਨੀ ਛੋਟੀ ਕਰ ਦੇ, ਇੰਨੀ ਇੰਨੀ ਕੁ ਰਾਡ ਹੋਵੇ ਤਾਂ ਛੇਤੀ ਪੈ ਜੇ।
ਲੰਮੀ ਰਾੜ ਬੈਠ ਹੋ ਜਾਂਦੀ ਨਾ।
ਲੰਬਾਈ ਦੇ ਵਿੱਚ ਥੋੜਾ ਬੈਲੈਂਸ ਸਹੀ ਰਹਿੰਦਾ ਨਹੀਂਗਾ। ਤੇ ਹਲ ਹੈਗੇ ਆਪਣੇ ਇਹ ਇੱਕੀ ਹਲ ਹੈ, ਜਿੰਨੀ ਕੁ ਆਪਾਂ ਹੁਣ ਤੱਕ ਐਵਰੇਜ ਕੱਢੀ ਡੇਢ ਕੁ ਲੀਟਰ ਖਾਂਦਾ ਕਿੱਲੇ ਦਾ ਮਸਾਂ। ਠੀਕ ਆ ਕੰਮ ਕੁੱਲ ਮਿਲਾ ਕੇ। ਹਾਂ ਚਲੋ ਵੇਖਦੇ ਹਾਂ ਟਰੈਕਟਰ ਚਲਾ ਕੇ, ਫਿਰ ਵੇਖਦੇ ਹਾਂ ਕੀ ਬਣਦਾ। ਲੈ ਵੀ ਭਲਵਾਨੋ, ਅੱਜ ਆਪਾਂ ਬਾਬਾ ਵਾਲੇ ਦਸ ਬਾਰਾਂ ਕਿੱਲੇ ਪੈਲੀ ਮਿੱਟੀ ਮੁੱਟੀ ਬਹੁਤ ਉੱਡਦੀ ਰਹੀ ਆ। ਆ ਠੀਕ ਆ, ਜਿਹੜਾ ਆਪਣਾ ਸਮੱਸਿਆ ਸੀਗੀ ਉਹ ਹੱਲ ਹੋ ਗਈ ਹੈ, ਕੋਈ ਡਿੱਕਾ ਨਹੀਂ ਹੋਣਾ, ਵਧੀਆ ਚੱਲਦਾ ਕੰਮ, ਭੋਰਾ ਮਿੱਟੀ ਨਹੀਂ ਆਈ ਅੱਜ। ਪਹਿਲਾਂ ਤਾਂ ਬਸ ਅੱਧਾ ਘੰਟਾ ਹੀ ਵਾਹੁੰਦੇ ਸੀ ਤਾਂ ਮਿੱਟੀ ਬਹੁਤ ਆ ਜਾਂਦੀ ਸੀ, ਸਿਰ ਭਰ ਜਾਂਦਾ ਸੀ ਮਿੱਟੀ ਨਾਲ, ਪਰ ਹੁਣ ਨਹੀਂ, ਅੱਜ ਬਹੁਤ ਵਧੀਆ ਚੱਲਿਆ। ਜਿਹੜਾ ਨਿੱਕਾ ਜਿਹਾ ਨੁਕਸ ਸੀ ਆਪਣਾ ਨਿਕਲ ਗਿਆ, ਐਨ ਵਧੀਆ ਕੰਮ ਸਾਫ਼ ਪਿਆ, ਕੋਈ ਮਿੱਟੀ ਨਹੀਂ ਕਿਤੇ ਭੋਰਾ ਵੀ ਆਈ। ਛੱਤ ਛੁੱਤ ਅੱਗੇ ਤਾਂ ਸਾਰਾ ਫਲੋਰ ਭਰ ਜਾਂਦੇ ਸੀ ਮਿੱਟੀ ਨਾਲ। ਠੀਕ ਹੈ, ਕਈ ਵਾਰੀ ਸਮੱਸਿਆ ਨਿੱਕੀ ਜਿਹੀ ਹੁੰਦੀ ਹੈ ਪਰ ਆਪਾਂ ਨੂੰ ਬਾਹਲੀ ਵੱਡੀ ਲੱਗਣ ਲੱਗ ਪੈਂਦੀ ਐ, ਲੱਗਦਾ ਯਾਰ ਵੀ ਕੀ ਹੋਊਗਾ। ਭੋਰਾ ਆਪਾਂ ਸਪਰੇਅ ਜਿਹੀ ਲਿਆ ਕੇ ਮਾਰੀ ਸੀਗੀ ਤੇ ਆਪਣਾ ਉਹਦੇ ਨਾਲ ਵਧੀਆ ਹੱਲ ਹੋ ਗਿਆ। ਦੇਖੋ ਹੁਣ ਮਿੱਟੀ ਬਾਹਰ ਕਿੰਨੀ ਹੈ, ਅੱਗੇ ਤਾਂ ਐ ਅੰਦਰ ਵੀ ਇੰਨੀ ਜਾ ਵੜਦੀ ਸੀ ਮਿੱਟੀ ਜਿੰਨੀ ਬਾਹਰ ਹੈ। ਚਲੋ ਹੁਣ ਗੁੱਡ ਹੋਇਆ ਕੰਮ ਆਪਣਾ, ਸਹੀ ਹੈ। ਕੁੱਲ ਮਿਲਾ ਕੇ ਹੁਣ ਪਤਾ ਲੱਗਾ ਵੀ ਇਹ ਕੈਬਨ ਆਪਣਾ ਪੂਰਾ ਹੀ ਕਾਮਯਾਬ ਹੈ, ਕੋਈ ਕਮੀ ਨਹੀਂ। ਮਾੜਾ ਮੋਟਾ ਉਹ ਮਿਸਤਰੀ ਤੋਂ ਰਹਿ ਵੀ ਜਾਂਦਾ ਕਦੇ ਕਦਾਈ, ਉਹ ਆਪਾਂ ਆਪ ਹੱਲ ਕਰ ਲਿਆ। ਚਲੋ ਵੀ ਭਲਵਾਨੋ, ਮਿਲਦੇ ਆ ਫਿਰ ਗਾਂਹ ਨਵੀਂ ਵੀਡੀਓ ਨਾਲ।